3 ਦਿਨ,
ਠੀਕ ਹੈ ਜੀ।
12 ਗੋਲੀਆਂ, ਅੰਡਾ ਤਿਆਰ।
ਠੀਕ ਹੈ। ਇਹ ਗੋਲੀਆਂ ਇੱਕ ਤਰ੍ਹਾਂ ਨਾਲ ਜਿਹੜੀ ਬਾਂਝ ਹੋ ਚੁੱਕੀ ਕੁੱਖ ਹੈਗੀ ਹੈ, ਇੱਕ ਤਰ੍ਹਾਂ ਨਾਲ ਜਿਹੜੀ ਸੁੰਨੀ ਹੋ ਚੁੱਕੀ ਕੁੱਖ ਹੈ, ਆਸ ਛੱਡ ਚੁੱਕੀ ਕੁੱਖ ਹੈਗੀ ਹੈ, ਉਹਨੂੰ ਇਹ ਆਸ ਹੈਗੀਆਂ ਨੇ ਗੋਲੀਆਂ, ਉਹ ਦੇ ਦਿੰਦੀਆਂ ਨੇ।
ਮੈਂ ਤਾਂ ਇਹ ਕਹਿੰਦੀ ਹਾਂ ਕਿ ਦਵਾਈ ਭਾਵੇਂ ਇਹ ਵੀ ਨਾ ਲੈਣ, ਜਿਹੜੀ ਅਸੀਂ 12 ਗੋਲੀਆਂ ਦੀ ਗੱਲ ਕੀਤੀ, ਉਹ ਸਿਰਫ ਜਿਹੜੇ ਅੱਜ ਡਰਾਈ ਫਰੂਟ ਸਾਰੇ ਪਏ ਆ, ਅਸੀਂ ਰੱਖੇ ਹੋਏ ਆ, ਲੇਡੀ ਨੇ ਵਧੀਆ ਓਵੂਲੇਸ਼ਨ ਵਾਸਤੇ ਇਹਨਾਂ ਚੀਜ਼ਾਂ ਦਾ ਇਨਟੇਕ ਕਰਨਾ ਸਰ।
ਠੀਕ ਹੈ, ਠੀਕ ਹੈ। ਸਾਰੇ ਭਿਓ ਕੇ ਰੱਖੇ ਹੋਏ ਸੀ।
ਸਭ ਰਾਤੀ ਭਿਉਣੇ ਆ ਉਹਨਾਂ ਨੇ ਤੇ ਸਵੇਰੇ ਉੱਠ ਕੇ ਉਹਨਾਂ ਨੇ ਇਹਨਾਂ ਚੀਜ਼ਾਂ ਦਾ ਹੀ ਬ੍ਰੇਕਫਾਸਟ ਕਰਨਾ।
ਠੀਕ ਹੈ।
ਤੇ ਸਰ ਇਹ ਸਭ ਚੀਜ਼ਾਂ ਉਹਨਾਂ ਨੇ ਲੈਣੀਆਂ ਕਿੰਨੀਆਂ ਕੁ ਹੈ ਡੇਲੀ? ਉਹਨਾਂ ਨੇ 4।
ਤੁਸੀਂ ਕਹਿ ਰਹੇ ਵੀ ਆਂਡਾ ਬਣਨਾ ਹੀ ਨਹੀਂ, ਤੇ ਫਿਰ ਉਹ ਬਣਨ ਦੀ ਕੀ ਪ੍ਰਕਿਰਿਆ ਹੈ ਜੀ?
ਸਰ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਨਾ, ਸਰੀਰ ਦੇ ਵਿੱਚ ਅਗਨੀ ਬਹੁਤ ਜ਼ਰੂਰੀ ਹੈ।
ਅੱਛਾ ਜੀ,
ਜੇ ਸਬਜ਼ੀਆਂ ਲਿਆ ਕੇ ਅਸੀਂ ਸਿੱਧੀਆਂ ਕਹੀਏ ਵੀ ਇਹ ਬਿਨਾਂ ਗੈਸ ਤੋਂ ਕੱਟ ਕੇ ਤੁਸੀਂ ਚੁੱਲ੍ਹੇ ਤੇ ਰੱਖ ਦਿਓ, ਗੈਸ ਸਟੋਵ ਤੇ ਰੱਖ ਦਿਓ, ਪੱਕ ਜਾਣਗੀਆਂ ਸਰ ਉਹ?
ਠੀਕ ਹੈ। ਨਹੀਂ ਪੱਕਣਗੇ, ਕਿਉਂਕਿ ਅਗਨੀ ਨਹੀਂ ਹੈ ਅੰਦਰੋਂ ਨੀਚੇ, ਮਤਲਬ ਅੱਗ ਹੀ ਨਹੀਂ ਲਾਈ ਜਦੋਂ ਅਸੀਂ ਫਲੇਮ ਹੀ ਨਹੀਂ ਕੀਤਾ ਉਹਨੂੰ।
ਕਿਉਂ ਨਹੀਂ ਪੱਕਣਗੀਆਂ? ਹੁਣ ਇਸੇ ਤਰ੍ਹਾਂ ਐਗ ਪੀਰੀਅਡ ਆ ਰਿਹਾ ਹੈ, ਐਗ ਬਣ ਰਿਹਾ, ਪਰ ਅਸੀਂ ਚੰਗੀਆਂ ਚੀਜ਼ਾਂ ਦੇ ਨਾਲ LH hormone ਨੂੰ ਸਰਜ ਹੋਣ ਹੀ ਨਹੀਂ ਦਿੱਤਾ ਗਾ।
LH ਕੀ ਹਾਰਮੋਨਸ ਕੀ ਹੈ ਜੀ?
ਲਿਊਟੀਅਲ ਫੇਜ਼ ਦੇ ਵਿੱਚ LH hormone ਤਿਆਰ ਹੁੰਦਾ ਹੈ।
ਤੇ ਫਿਰ ਜਿਹੜੀ ਤੁਹਾਡੀਆਂ ਗੋਲੀਆਂ ਨੇ ਕਰਨਗੀਆਂ ਕੰਮ, ਮਤਲਬ ਅਗਨੀ ਦਾ ਕੰਮ ਕਰਨਗੀਆਂ?
ਜਿਹੜੀਆਂ ਮੇਰੀਆਂ ਪਿਆਰੀਆਂ ਭੈਣਾਂ ਆਲਸਣ ਆ ਨਾ, ਉਹ ਸੁੱਤੀਆਂ ਰਹਿਣ, ਪਰ ਆਹ ਗੋਲੀਆਂ 12 ਖਾ ਲੈਣ ਤੇ ਉਹਨਾਂ ਨੇ ਮਾਂ ਬਣ ਜਾਣਾ ਸਰ।
ਬਹੁਤ ਸਾਡੀਆਂ ਭੈਣਾਂ ਹੈਗੀਆਂ ਜਿਨ੍ਹਾਂ ਨੂੰ ਤਾਂ 45 ਦਿਨਾਂ ਬਾਅਦ ਪੀਰੀਅਡਸ ਆ ਰਹੇ ਨੇ, 60 ਦਿਨਾਂ ਬਾਅਦ ਪੀਰੀਅਡਸ ਆ ਰਹੇ ਨੇ, ਫਿਰ ਹੱਕ ਤਾਂ ਉਹਨਾਂ ਦਾ ਵੀ ਹੈ ਜੀ ਪ੍ਰੈਗਨੈਂਸੀ ਦਾ, ਫਿਰ ਉਹ ਕੀ ਕਰਨ?
ਉਹ ਕੱਲੀਆਂ ਰਾਜਕੀਓ ਟੈਬਲੇਟ ਮੰਗਾ ਲੈਣ, ਉਹ ਵੀ ਉਹਨਾਂ ਨੇ ਇੱਕ ਹਫ਼ਤਾ ਹੀ ਖਵਾਵਾਂਗੇ ਸਰ। ਇੱਕ ਹਫ਼ਤੇ ਦੇ ਵਿੱਚ ਉਹਨਾਂ ਦਾ 45 45 3-3 ਮਹੀਨਿਆਂ ਦਾ ਰਹਿੰਦਾ ਪੀਰੀਅਡ ਹਫ਼ਤੇ 'ਚ ਆ ਜਾਊਗਾ ਜੀ।
ਉਹ ਕਹਿੰਦੇ ਨੇ ਜੀ ਆਂਡਾ ਪਈ ਰਹਿ ਗਿਆ ਜੀ, ਮਤਲਬ ਉਹ ਜਿਹਨੂੰ ਅਸੀਂ ਕਹਿੰਦੇ ਹਾਂ, ਤੁਸੀਂ ਪਿਛਲੀ ਵਾਰ ਸਾਨੂੰ ਸਮਝਾਇਆ ਸੀ ਕਿ ਉਹ ਸਿਸਟ ਦਾ ਰੂਪ ਬਣ ਲੈਂਦਾ ਹੈ, ਫਾਈਬਰੋਇਡਸ ਬਣ ਜਾਂਦੇ ਨੇ, ਤੇ ਫਿਰ ਜਦੋਂ ਉਹ ਰੈਪਚਰ ਹੀ ਨਹੀਂ ਹੁੰਦਾ ਜੀ, ਫਿਰ ਉਹਦਾ ਕੀ, ਉਹਦਾ ਵੀ ਕੋਈ ਹੱਲ ਹੋਏਗਾ?
ਅੱਜ ਅਸੀਂ ਇਹ ਤਿੰਨੋਂ ਦੇ ਤਿੰਨੋਂ ਹੱਲ ਸਰ ਦੇ ਦਿੱਤੇ ਹੈਗੇ। ਆ ਲਓ ਜੀ, ਅੰਡਾ ਤਿਆਰ, ਯੂਟਰਸ ਸਟਰੋਂਗ, ਲੁਬਰੀਕੇਸ਼ਨ ਤਿਆਰ।
ਕੀ ਬਾਤ।
ਹੁਣ ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਬਾਅਦ ਕੋਈ ਪ੍ਰੋਬਲਮ ਰਹਿ ਜਾਣੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਜੋ ਨੁਸਖਾ, ਜੋ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜਾਂ ਜੋ ਜਾਣਕਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਮੈਨੂੰ ਲੱਗਦਾ ਹੈ ਕਿ ਸ਼ਾਇਦ ਹੀ ਕੋਈ ਡਾਕਟਰ, ਕੋਈ vaid, ਕੋਈ ਹਕੀਮ ਇੰਨੀ ਵਧੀਆ ਜਾਣਕਾਰੀ ਕਦੇ ਸਾਂਝੀ ਕਰੇਗਾ ਜਾਂ ਕਦੇ ਕਿਸੇ ਨੇ ਕੀਤੀ ਹੋਏਗੀ। ਸਾਡੇ ਨਾਲ ਨੇ senior nursing officer Harmeet Kaur ji Prem Vaida ਤੋਂ। ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਅੱਜ ਇੱਕ ਨਵਾਂ ਵਿਸ਼ਾ ਹੈ ਜਿਹੜਾ ਉਹ ਛੇੜਨ ਲੱਗੇ ਹਾਂ। ਕਿਹੜਾ ਵਿਸ਼ਾ ਹੈ, ਕਿਸ ਤਰੀਕੇ ਨਾਲ ਜਿਹੜੀਆਂ ਬਾਂਝ ਕੁੱਖਾਂ ਹੈਗੀਆਂ ਨੇ ਉਹਨਾਂ ਨੂੰ ਹਰਾ ਕੀਤਾ ਜਾ ਸਕਦਾ ਹੈ ਜਾਂ ਜਿਨ੍ਹਾਂ ਨੂੰ ਕੁਦਰਤੀ IVF ਦੀ ਜ਼ਰੂਰਤ ਹੈਗੀ ਹੈ ਉਹ ਕਿਵੇਂ ਹੋ ਸਕਦਾ ਹੈ। ਇੱਕ ਤਾਂ ਆਰਟੀਫਿਸ਼ੀਅਲ IVF ਹੈ, ਇੱਕ ਕੁਦਰਤੀ IVF ਹੈ ਜਿਹੜਾ ਜਿਹੜੀ ਅਸੀਂ ਕਹਿ ਲਈਏ ਕਿ ਕੁਦਰਤ ਹੈਗੀ, ਉਹ ਇਹਨਾਂ ਚੀਜ਼ਾਂ ਦੇ ਜ਼ਰੀਏ ਹੀ ਕਰਦੀ ਹੈ। ਦੇਖੋ, ਤੁਸੀਂ ਛੋਟੀਆਂ ਛੋਟੀਆਂ ਚੀਜ਼ਾਂ ਇੱਥੇ ਰੱਖੀਆਂ ਨੇ, ਪੁੰਗਰੀਆਂ ਹੋਈਆਂ ਦਾਲਾਂ ਨੇ, ਬਦਾਮ ਨੇ, ਅੰਜੀਰ ਹੈ, ਦਾਖਾਂ ਨੇ, ਕਿਸ਼ਮਿਸ਼ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਪਿਸਤਾ ਹੈ, ਤੇ ਇਹ ਛੋਟੇ ਛੋਟੇ ਨੁਸਖਾ ਫਾਰਮੂਲਾ ਬਣਾਇਆ ਹੋਇਆ। ਇਹ ਗੋਲੀਆਂ, ਹਰਮੀਤ ਜੀ ਦਾ ਕਹਿਣਾ ਕਿ ਬਹੁਤ ਘੈਂਟ ਚੀਜ਼ ਹੈਗੀਆਂ ਨੇ ਇਹ ਗੋਲੀਆਂ। ਇੱਕ ਤਰ੍ਹਾਂ ਨਾਲ ਜਿਹੜੀ ਬਾਂਝ ਹੋ ਚੁੱਕੀ ਕੁੱਖ ਹੈਗੀ ਹੈ, ਇੱਕ ਤਰ੍ਹਾਂ ਨਾਲ ਜਿਹੜੀ ਸੁੰਨੀ ਹੋ ਚੁੱਕੀ ਕੁੱਖ ਹੈ, ਆਸ ਛੱਡ ਚੁੱਕੀ ਕੁੱਖ ਹੈਗੀ ਹੈ, ਉਹਨੂੰ ਇਹ ਆਸ ਹੈਗੀਆਂ ਨੇ ਗੋਲੀਆਂ, ਉਹ ਦੇ ਦਿੰਦੀਆਂ ਨੇ। ਸਾਡੇ ਨਾਲ ਨੇ ਹਰਮੀਤ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਸਵਾਗਤ ਕਰ ਲੈਂਦੇ ਹਾਂ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਤੇ ਮੇਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਉਹਨਾਂ ਨੂੰ ਕਾਉਂਸਲ ਕਰਨਾ ਚਾਹਾਂਗੀ ਕਿ ਜਿਵੇਂ ਉਹ ਮੇਰੀ ਵੀਡੀਓਜ਼ ਨੂੰ ਪਿਆਰ ਦੇ ਰਹੇ ਆ ਤੇ ਮੇਰੇ ਦਿੱਤੇ ਗਏ ਨੁਸਖਿਆਂ ਨੂੰ ਫੋਲੋ ਕਰਕੇ ਆਪਣਾ ਮਾਂ ਬਣਨ ਦਾ ਸੁੱਖ ਪੂਰਾ ਕਰ ਰਹੇ, ਉਹ ਇਸੇ ਤਰ੍ਹਾਂ ਸਾਡੇ ਅੱਜ ਦੇ ਨੁਸਖੇ ਨੂੰ ਵੀ ਫੋਲੋ ਕਰਨ ਤੇ ਉਹ ਜਲਦੀ ਆਪਣੀ ਅੱਜ ਦੀ ਪ੍ਰੋਬਲਮ ਜਿਹੜੀ ਅਸੀਂ ਡਿਸਕਸ ਕਰਨੀ, ਉਸ ਤੋਂ ਨਿਜਾਤ ਪਾ ਸਕਦੇ ਆ।
ਜੀ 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 ਅੱਛਾ ਮੈਮ, ਅੱਜ ਕਿਹੜੀ ਪ੍ਰੋਬਲਮ ਹੈਗੀ? ਤੁਸੀਂ ਕਹਿ ਰਹੇ ਸੀ ਕਿ ਬੜੀ ਵਧੀਆ ਜਾਣਕਾਰੀ ਅੱਜ ਦਰਸ਼ਕਾਂ ਵਾਸਤੇ ਤੁਸੀਂ ਰਿਸਰਚ ਆਪਣੀ ਕੀਤੀ ਹੈਗੀ ਹੈ। ਕੀ ਰਿਸਰਚ ਹੈ, ਕੀ ਜਾਣਕਾਰੀ ਹੈ?
ਸਰ, ਅੱਜ ਅਸੀਂ ਗੱਲ ਕਰਨੀ ਹੈਗੀ ਹੈ ਕਿ ਲੇਡੀਜ਼ ਕਹਿੰਦੀ ਹੈ ਕਿ ਸਾਨੂੰ ਪੀਰੀਅਡ ਆ ਰਹੇ ਆ। ਅੱਛਾ, ਅਸੀਂ ਵੀ ਮੰਨਦੇ ਹੈਗੇ ਆ ਕਿ ਪੀਰੀਅਡ ਆ ਰਹੇ ਹੈ, ਬੜੇ ਵਧੀਆ ਪੀਰੀਅਡ ਆ ਰਹੇ, ਕਹਿੰਦੇ ਸਾਨੂੰ ਹੋਰ ਕੋਈ ਦਿੱਕਤ ਨਹੀਂ ਹੈ, ਪਰ ਮੈਡਮ ਸਾਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ ਹੈਗੀ।
ਮਤਲਬ ਇਹ ਤੇ ਸਵਾਲ ਬਣਦਾ ਹੀ ਹੈ ਮੈਮ, ਬਹੁਤ ਸਾਰੀਆਂ ਭੈਣਾਂ ਸਾਡੀਆਂ ਕਹਿੰਦੇ ਨੇ ਕਿ ਪੀਰੀਅਡਸ ਆ ਰਹੇ ਨੇ, ਰੈਗੂਲਰ ਆ ਰਹੇ ਨੇ, ਪ੍ਰੋਪਰ ਆ ਰਹੇ ਨੇ, ਪਰ ਕੋਈ ਪ੍ਰੋਬਲਮ, ਜਦੋਂ ਅਸੀਂ ਸਕੈਨ ਕਰਾਉਂਦੇ ਹਾਂ, ਸਕੈਨ 'ਚ ਵੀ ਕੋਈ ਦਿੱਕਤ ਨਹੀਂ ਆਉਂਦੀ, ਸਾਨੂੰ ਵੈਸੇ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ, ਸਰੀਰ ਵੀ ਸਾਡਾ ਫਿੱਟ ਹੈ, ਵਜ਼ਨ ਵੀ ਸਾਡਾ ਪ੍ਰੋਪਰ ਹੈ, ਪਰ ਪ੍ਰੈਗਨੈਂਸੀ ਨਹੀਂ ਹੋ ਰਹੀ। ਸਾਰੀਆਂ ਚੀਜ਼ਾਂ ਪਰਫੈਕਟਲੀ ਮੈਚ ਹੋਣ ਤੋਂ ਬਾਅਦ ਵੀ ਕੀ ਕਾਰਨ ਹੈ? ਤੁਸੀਂ ਕੀ ਕਾਰਨ, ਕੀ ਰਿਸਰਚ ਕੱਢ ਕੇ ਲੈ ਕੇ ਆਏ ਹੋ ਅੱਜ?
ਸਰ, ਪ੍ਰੈਗਨੈਂਸੀ ਵਾਸਤੇ ਪੀਰੀਅਡ ਆਂਦੇ ਹੈ ਤਾਂ ਅੰਡਾ ਬਣਨਾ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਸਾਰੀ ਖੇਡ ਅੰਡੇ ਔਰ ਸਪਰਮ ਦੀ ਹੈ, ਐਗ ਔਰ ਸਪਰਮ ਦੀ ਹੈਗੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਅਸੀਂ ਸਿਰਫ ਇਹ ਬੋਦਰ ਕਰਨਾ ਹੈ ਵੀ ਕੁਦਰਤ ਦੇ ਹਿਸਾਬ ਨਾਲ, ਗੋਡ ਦੇ ਹਿਸਾਬ ਨਾਲ ਪੀਰੀਅਡ ਤਾਂ ਆ ਰਹੇ ਹੈ, ਤਾਂ ਅੰਡਾ ਫਿਰ ਵੀ ਨਹੀਂ ਬਣ ਰਿਹਾ, ਮੰਨ ਲਓ ਪ੍ਰੈਗਨੈਂਸੀ ਫਿਰ ਵੀ ਨਹੀਂ ਹੋ ਰਹੀ, ਤਾਂ ਇਸ ਦੇ ਪਿੱਛੇ ਸਿਰਫ ਕਾਰਨ ਸਾਡਾ ਖਾਣਾ ਪੀਣਾ ਮੈਟਰ ਕਰਦਾ ਹੈ।
ਜੀ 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 ਠੀਕ ਹੈ। ਠੀਕ ਹੈ।
ਅੱਜ ਮੈਂ ਆਪਦੇ ਖਾਣ ਪੀਣ ਵਾਲੀਆਂ ਜਗ੍ਹਾ ਹੀ ਸਾਹਮਣੇ ਡਿਸਪਲੇ ਕੀਤੀ ਹੈ, ਜੋ ਰੂਟੀਨ ਦੇ ਵਿੱਚ ਅਸੀਂ ਖਾ ਪੀ ਰਹੇ ਹਾਂ। ਇੱਕ ਫੀਮੇਲ ਦੀ ਜ਼ਰੂਰਤ ਹੈ, ਭਾਵੇਂ ਉਹਨੇ ਪ੍ਰੈਗਨੈਂਟ ਹੋਣਾ ਆ ਤੇ ਭਾਵੇਂ ਉਹ ਬੱਚਿਆਂ ਬਾਅਦ ਵੀ ਉਹਦੇ ਸਰੀਰ 'ਚ ਤਾਕਤ ਤੇ ਚਾਹੀਦੀ ਹੈ।
ਜੀ ਜੀ
ਆਫਟਰ ਆਲ ਕੁਦਰਤ ਨੇ ਸਾਨੂੰ ਜੋ ਦਸਤੂਰ ਦਿੱਤਾ ਆ ਮੇਲ ਔਰ ਫੀਮੇਲ ਨੂੰ, ਇੱਕ ਨੇਚਰ ਹੈ, ਨੇਚਰ ਨੇ ਦਸਤੂਰ ਦਿੱਤਾ ਹੈ ਤੇ we have to enjoy our life by enjoying our night.
ਤਾਂ ਉਹ ਭਾਵੇਂ ਲੇਡੀ 60 ਸਾਲ ਦੀ ਹੈ ਤੇ ਭਾਵੇਂ 25 ਸਾਲ ਦੀ, ਭਾਵੇਂ 30 ਸਾਲ ਦੀ, ਜ਼ਰੂਰਤ ਮੇਲ ਦੀ ਵੀ ਹੈ ਤੇ ਫੀਮੇਲ ਦੀ ਵੀ ਹੈ।
ਬਿਲਕੁਲ ਠੀਕ ਹੈ। ਅੱਛਾ ਮੈਮ, ਫਿਰ ਕੀ ਕਾਰਨ ਹੈਗਾ, ਤੁਸੀਂ ਕਹਿ ਰਹੇ ਹੋ ਵੀ ਜਿਹੜੀ ਜਿਸ ਤਰੀਕੇ ਨਾਲ ਪ੍ਰੈਗਨੈਂਸੀ ਵਾਲੀ ਕਿੱਟ ਹੈਗੀ ਹੈ ਤੇ ਇਹ ਇੱਕ ਤੁਸੀਂ ਨਵੀਂ ਕਿੱਟ ਸਾਡੇ ਨਾਲ ਸ਼ੇਅਰ ਕਰ ਰਹੇ ਹੋ ਕਿ ਜਿਹੜੀ ਦੱਸੇਗੀ ਕਿ ਪ੍ਰੈਗਨੈਂਸੀ ਹੋਏਗੀ ਜਾਂ ਨਹੀਂ ਹੋਏਗੀ, ਇਹ ਮਤਲਬ ਇਹ ਕੀ ਚੀਜ਼ ਹੈਗੀ ਹੈ ਜੀ? ਸਾਨੂੰ ਪਹਿਲਾਂ ਇਹੀ ਸਮਝਾ ਦਿਓ, ਕਿਹੜੀ ਨਵੀਂ ਚੀਜ਼ ਹੈ ਇਹ?
ਜੀ, ਅੱਜ ਅਸੀਂ ਇਹ ਓਵਮ ਕਿਟ ਰੱਖੀ ਹੈਗੀ ਹੈ।
ਓਵਮ?
ਓਵੂਲੇਸ਼ਨ।
ਉਹ ਕੀ ਹੁੰਦਾ ਜੀ?
ਸਰ, ਓਵੂਲੇਸ਼ਨ ਹੈ ਅੰਡਾ ਤਿਆਰ ਹੋਣਾ, ਵਧੀਆ ਅੰਡਾ ਸਹੀ ਟਾਈਮ ਤੇ 14ਵੇਂ ਦਿਨ, ਖਾਸ ਕਰਕੇ 14ਵੇਂ ਦਿਨ ਜਦ ਅੰਡਾ ਤਿਆਰ ਹੁੰਦਾ ਹੈ ਤੇ ਉਦੋਂ ਇਹ ਕਿੱਟ ਯੂਜ਼ ਕਰਨੀ ਹੁੰਦੀ ਹੈਗੀ। ਇਹ ਪ੍ਰੈਗਨੈਂਸੀ ਤਰ੍ਹਾਂ ਹੀ ਕਿੱਟ ਆਂਦੀ ਹੈਗੀ ਹੈ। ਤੇ ਇਹ ਕਿੱਟ ਨੂੰ ਯੂਜ਼ ਕਦੋਂ ਕਰਨਾ ਤੇ ਕਿਵੇਂ ਕਰਨਾ, ਅਸੀਂ ਹੁਣ ਇਹ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਯੂਜ਼ ਕਿੱਦਾਂ ਕਰਨਾ। ਹੁਣ ਦੇਖੋ, ਇਹਦੇ ਚ ਉਹਨਾਂ ਨੇ ਯੂਰਿਨ ਰੱਖਣਾ ਹੈ। ਇਹ ਜਿਹੜੀ ਆ ਹਾਲ ਹੈਗੀ ਹੈ,
ਜਿਵੇਂ ਕਿਸੇ ਪ੍ਰੈਗਨੈਂਸੀ ਟੈਸਟ ਕਰਦੇ ਆ।
ਪ੍ਰੈਗਨੈਂਸੀ ਟੈਸਟ ਕਰਦੇ, ਉਸੇ ਤਰ੍ਹਾਂ ਇਹਦੇ ਵਿੱਚ ਉਹਨਾਂ ਨੇ ਯੂਰਿਨ ਪਾਣਾ ਆਪਣਾ। ਤੇ ਯੂਰਿਨ ਲੈਣਾ ਕਦੋਂ ਹੈ? ਮੋਸਟ ਪ੍ਰੋਬੈਬਲੀ ਯੂਰਿਨ ਉਹਨਾਂ ਨੇ ਲੈਣਾ ਹੈ 10 ਵਜੇ ਤੋਂ ਲੈ ਕੇ ਰਾਤ ਦਾ 8, ਮਤਲਬ ਜਿਹੜਾ ਈਵਨਿੰਗ 8 PM ਹੁੰਦਾ, 10 ਤੋਂ 8 ਦੇ ਵਿੱਚ ਵਿੱਚ ਹੀ LH hormone, ਜਿਹਦੀ ਅਸੀਂ ਅੱਜ ਗੱਲ ਕਰਨੀ ਹੈਗੀ ਹੈ, LH hormone ਸਰਜ ਹੁੰਦਾ, ਉਹਨਾਂ ਦਾ ਪੀਕ ਤੇ ਆਉਂਦਾ। ਤੇ ਜਦੋਂ LH hormone peak ਤੇ ਆਉਂਦਾ, ਸਰਜ ਹੁੰਦਾ, ਉਦੋਂ ਉਹਨਾਂ ਦਾ ਵਧੀਆ ਅੰਡਾ ਤਿਆਰ ਹੋ ਜਾਂਦਾ ਆ।
LH ਕੀ ਹਾਰਮੋਨਸ ਕੀ ਹੈ ਜੀ? ਮੈਂ ਮਾਫ ਕਰਨਾ ਸਵਾਲ ਤੇ ਸਵਾਲ, ਪਰ ਉਹ ਮਨ ਚ ਆ ਰਹੇ ਨੇ ਜੀ ਵੀ LH ਕੀ ਹੁੰਦਾ?
ਲਿਊਟੀਅਲ ਫੇਜ਼ ਦੇ ਵਿੱਚ LH hormone ਤਿਆਰ ਹੁੰਦਾ ਹੈ। ਲਿਊਟੀਅਲ ਫੇਜ਼ ਮੀਨਸ ਮਹੀਨੇ ਦੇ ਵਿੱਚ। ਹੁਣ ਅਸੀਂ ਇਹ ਡਿਸਕਸ ਕਰਨਾ ਵੀ ਇਹ ਬਣਦਾ ਕਦੋਂ ਹੈ, ਅਸੀਂ ਇਸ ਕਿੱਟ ਨੂੰ ਯੂਜ਼ ਕਰਨਾ ਕਦੋਂ ਹੈ। ਦੇਖੋ, ਜੇ ਤਾਂ ਸਾਈਕਲ ਹੈਗਾ 30 ਦਿਨ ਦਾ, 30 ਦਿਨ ਦਾ ਸਾਈਕਲ ਹੈ ਤਾਂ 32ਵਾਂ ਦਿਨ, 28 ਦਿਨ ਦਾ ਸਾਈਕਲ ਹੈ ਤਾਂ 14ਵਾਂ ਦਿਨ, means mid phase day period 1 ਹੋਏਗਾ, ਪੀਰੀਅਡ ਦਾ ਪਹਿਲਾ ਦਿਨ। ਉਸ ਤੋਂ ਉਹਨਾਂ ਨੇ ਇਹ ਦੇਖਣਾ ਵੀ ਸਾਡਾ ਪਿਛਲੇ ਮਹੀਨੇ ਸਾਈਕਲ 28 ਦਿਨ ਦਾ ਆਇਆ ਸੀ ਤਾਂ 14ਵਾਂ ਦਿਨ, 30 ਦਿਨ ਦਾ ਆਇਆ ਸੀ ਤਾਂ 16ਵਾਂ ਦਿਨ, ਜੇ 32 ਦਾ ਆਇਆ ਸੀ ਤਾਂ 18ਵਾਂ ਦਿਨ।
ਤੇ ਮੈਮ, ਪਰ ਮਾਫ ਕਰਨਾ, ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ, ਪਰ ਬਹੁਤ ਸਾਡੀਆਂ ਭੈਣਾਂ ਹੈਗੀਆਂ ਜਿਨ੍ਹਾਂ ਨੂੰ ਤਾਂ 45 ਦਿਨਾਂ ਬਾਅਦ ਪੀਰੀਅਡਸ ਆ ਰਹੇ ਨੇ, 60 ਦਿਨਾਂ ਬਾਅਦ ਪੀਰੀਅਡਸ ਆ ਰਹੇ ਨੇ, ਫਿਰ ਹੱਕ ਤਾਂ ਉਹਨਾਂ ਦਾ ਵੀ ਹੈ ਜੀ ਪ੍ਰੈਗਨੈਂਸੀ ਦਾ, ਫਿਰ ਉਹ ਕੀ ਕਰਨ? ਗੱਲ ਤਾਂ ਇਹ ਹੈ ਜੀ।
ਫਰੂਕੀ ਸਰ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ, ਬਹੁਤ ਵਧੀਆ। ਮੀਨਸ ਲੇਡੀਜ਼ ਨੂੰ ਕੀ ਹੁੰਦਾ, ਕਈ ਵਾਰੀ 35 ਦਿਨ ਤੇ ਪੀਰੀਅਡ ਆਉਂਦੇ ਆ, ਕਿਉਂਕਿ ਸਟ੍ਰੈਸ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਅੱਜ ਦੇ ਟਾਈਮ ਤੇ, ਖਾਣਾ ਪੀਣਾ ਹੈ ਨਹੀਂ। ਕਈ ਵਾਰੀ ਉਹਨਾਂ ਨੂੰ 35 ਦਿਨ ਤੇ, ਅਗਲੇ ਮਹੀਨੇ ਮੰਨ ਲਓ 40 ਤੇ, ਫਿਰ ਅਗਲੇ ਮਹੀਨੇ 45 ਦਿਨ ਤੇ। ਤੇ ਇਸ ਦੇ ਵਿੱਚ ਉਹਨਾਂ ਨੇ ਕੀ ਕਰਨਾ? ਪੀਰੀਅਡ ਆ ਰਹੇ ਹੈ, ਅੰਡਾ ਉਹਨਾਂ ਦਾ ਬਣ ਰਿਹਾ, LH release ਹੋ ਰਿਹਾ, ਤਾਂ ਉਹਨਾਂ ਨੇ ਕੀ ਕਰਨਾ? ਪਿਛਲੇ 6 ਮਹੀਨਿਆਂ ਵਿੱਚ ਇਹ ਦੇਖਣਾ ਹੈ ਵੀ ਸਾਡੀ ਘੱਟੋ ਘੱਟ ਲੈਂਥ, ਮਤਲਬ ਸ਼ਾਰਟੈਸਟ ਲੈਂਥ ਕਿਹੜੀ ਸੀ। ਮੰਨ ਲਓ ਉਹਨਾਂ ਦੀ ਸ਼ਾਰਟੈਸਟ ਲੈਂਥ, ਹੁਣ ਅਸੀਂ ਕਲੀਅਰ ਕਰੀਏ, ਮੰਨ ਲਓ ਉਹਨਾਂ ਦੀ ਸ਼ਾਰਟੈਸਟ ਲੈਂਥ 35 ਸੀਗੀ, 35, ਕਿਉਂਕਿ 30 ਤਾਂ ਸਰ ਆਪਟੀਮਲ ਹੀ ਹੋ ਗਿਆ ਨਾ। 35 ਸੀ ਸ਼ਾਰਟੈਸਟ ਲੈਂਥ ਤੇ ਲੰਬੀ ਸੀਗੀ ਉਹਨਾਂ ਦੀ 45 ਦਿਨ ਦੀ।
ਹੁਣ ਉਹਨਾਂ ਨੇ ਕੀ ਕਰਨਾ ਹੈ ਕਿ 4 ਮਹੀਨਿਆਂ ਬਾਅਦ ਜਦੋਂ ਸਮਝ ਨਹੀਂ ਆਂਦਾ ਤੇ 35 ਦੇ ਵਿੱਚੋਂ 14 ਘਟਾ ਦਿਓ, 45 ਦੇ ਵਿੱਚੋਂ 14 ਘਟਾ ਦਿਓ।
ਠੀਕ ਹੈ।
ਸਰ, ਕਿੰਨੇ ਦਿਨ ਆ ਗਿਆ ਇਹ? 21 ਦਿਨ। 35 ਚੋਂ 14 ਮਾਈਨਸ ਕੀਤੇ ਤਾਂ 21 ਹੋ ਗਿਆ, 45 ਚੋਂ 14 ਮਾਈਨਸ ਕੀਤੇ ਤਾਂ 31 ਹੋ ਗਿਆ। ਹੁਣ ਸਮਾਰਟਲੀ ਦੇਖਣਾ, ਅਸੀਂ 21 ਤੋਂ 31ਵੇਂ ਦਿਨ ਦੇ ਵਿੱਚ ਵਿੱਚ ਰਿਲੇਸ਼ਨ 'ਚ ਆਉਣਾ ਆ, ਕਿਉਂਕਿ ਅਸੀਂ ਅੰਡਾ ਖੁਦ ਫੜਨਾ ਆ।
ਓਕੇ।
ਅੱਜ ਦੇ ਟਾਈਮ ਤੇ ਤਾਂ ਇਹੋ ਜਿਹਾ ਹਾਲ ਹੋ ਗਿਆ ਵੀ ਐਵੇਂ ਕਲੀਅਰ ਦੁਬਾਰਾ ਕਰ ਦਈਏ, ਸ਼ਾਰਟੈਸਟ ਲੈਂਥ ਤੇ ਲੌਂਗੈਸਟ ਲੈਂਥ ਦੋਨਾਂ ਵਿੱਚੋਂ 14 ਮਾਈਨਸ ਕਰਕੇ ਜਿੰਨੀ ਵੀ ਆ ਰਹੀ ਹੈ, ਉਹ ਵਿੱਚ ਵਾਲੇ ਦਿਨ 10 ਦਿਨ ਹੋ ਗਏ ਤੇ ਅੰਡਾ ਜਿਹੜਾ ਹੈ 14ਵੇਂ ਦਿਨ ਰਿਲੀਜ਼ ਹੋ ਜਾਣਾ ਹੈ ਔਰ ਐਵੇਂ ਹੀ ਉਹ ਅਲਟਰਨੇਟ ਡੇ ਤੇ ਦੋਨੋਂ ਮੀਆਂ ਬੀਵੀ ਇੰਟੀਮੇਟ ਕਰ ਸਕਦੇ ਹੈਗੇ ਆ।
ਲੌਂਗਰ 14 ਘਟਾ ਦਿਓ। ਠੀਕ ਹੈ। ਪਰ ਮੈਮ, ਬਹੁਤ ਵਾਰ ਹੁੰਦਾ ਵੀ ਉਹ ਕਹਿੰਦੇ ਨੇ ਜੀ ਆਂਡਾ ਪਈ ਰਹਿ ਗਿਆ ਜੀ, ਮਤਲਬ ਉਹ ਜਿਹਨੂੰ ਅਸੀਂ ਕਹਿੰਦੇ ਹਾਂ, ਤੁਸੀਂ ਪਿਛਲੀ ਵਾਰ ਸਾਨੂੰ ਸਮਝਾਇਆ ਸੀ ਕਿ ਉਹ ਸਿਸਟ ਦਾ ਰੂਪ ਬਣ ਲੈਂਦਾ ਹੈ, ਫਾਈਬਰੋਇਡਸ ਬਣ ਜਾਂਦੇ ਨੇ, ਤੇ ਫਿਰ ਜਦੋਂ ਉਹ ਰੈਪਚਰ ਹੀ ਨਹੀਂ ਹੁੰਦਾ ਜੀ, ਫਿਰ ਉਹਦਾ ਕੀ, ਉਹਦਾ ਵੀ ਕੋਈ ਹੱਲ ਹੋਏਗਾ?
ਤੁਸੀਂ ਸਵਾਲ ਕੀਤਾ ਕਿ ਪਿਆ ਹੀ ਰਹਿ ਗਿਆ।
ਹਾਂਜੀ ਹਾਂਜੀ
ਰਪਚਰ ਤਾਂ ਉਹ ਹੋ ਰਿਹਾ, ਪਰ ਅਸੀਂ ਇੰਨੇ ਸਮਾਰਟ ਨਹੀਂ ਹੈਗੇ ਕਿ ਕਦੋਂ ਰਪਚਰ ਹੋ ਰਿਹਾ ਫੜ ਨਹੀਂ ਪਾ ਰਹੇ।
ਹਾਂਜੀ,
ਕਿਉਂ? ਕਿਉਂਕਿ ਐਗ ਜਿਹੜਾ ਹੈ ਉਹ 12 ਤੋਂ 24 ਘੰਟੇ, ਹੱਦ 36, ਪਰ 12 ਤੋਂ 24 ਅਸੀਂ ਅਜ਼ਿਊਮ ਕਰਾਂਗੇ, 12 ਤੋਂ 24 ਘੰਟੇ ਲਾਈਵ ਰਹਿੰਦਾ ਆ।
ਮੰਨ ਕੇ ਚੱਲਦੇ ਹਾਂ। ਠੀਕ ਹੈ,
ਅਸੀਂ ਕਿਉਂ ਕਿਹਾ ਹੈ ਕਿ ਤੁਸੀਂ 10 ਤੋਂ 8 ਵਜੇ ਦੇ ਵਿੱਚ ਵਿੱਚ ਚੈੱਕ ਕਰਨਾ ਹੈ? ਕਿਉਂਕਿ 12 ਘੰਟੇ ਸਰ ਦਿਨ ਦੇ ਕੰਮ ਕਾਰ ਕਰਦੇ ਲੇਡੀ ਨੂੰ 12 ਘੰਟੇ ਤਾਂ ਉੱਦਾਂ ਹੀ ਹੋ ਜਾਣੇ, 8 ਤੋਂ 12 ਘੰਟੇ, ਤਾਂ ਇਹਦੀ ਜਿਹੜੀ ਲਾਈਫ ਹੈ ਉਹ ਇੰਨੀ ਕੁ ਆ। ਤਾਂ ਉਹਨਾਂ ਨੇ ਜਦੋਂ ਕਹਿੰਦੇ ਨਾ ਵੀ ਪਿਆ ਹੀ ਰਹਿ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਮੀਨਸ 14ਵੇਂ ਦਿਨ ਨੂੰ ਅਜ਼ਿਊਮ ਕਰ ਨਹੀਂ ਪਾਉਂਦੀਆਂ, ਜਾਂ ਤਾਂ ਉਹ ਰਿਲੇਸ਼ਨ ਚ ਆਉਂਦਾ ਕਪਲ ਪਹਿਲੇ ਤੇ ਜਾਂ ਰਿਲੇਸ਼ਨ ਚ ਆਉਂਦੇ 24 ਘੰਟਿਆਂ ਤੋਂ ਬਾਅਦ, ਉਸ ਤੋਂ ਬਾਅਦ ਤਾਂ ਫਾਇਦਾ ਹੀ ਨਹੀਂ, ਫਿਰ ਉਹਨਾਂ ਨੂੰ ਅਗਲੇ ਸਾਈਕਲ ਦੀ ਵੇਟ ਕਰਨੀ ਪਏਗੀ।
ਠੀਕ ਹੈ,
ਮੈਂ ਅੱਜ ਇਸ ਕਰਕੇ ਇਹ ਵੀਡੀਓ ਪਾਈ ਹੈ ਕਿ ਉਹ ਸਹੀ ਟਾਈਮ ਨੂੰ ਟਾਰਗੇਟ ਕਰਨ ਤੇ ਬਹੁਤ ਸੌਖੀ ਪ੍ਰੈਗਨੈਂਸੀ ਹੋ ਸਕਦੀ ਹੈ।
ਠੀਕ ਹੈ ਜੀ। ਮੈਮ, ਤੁਸੀਂ ਤਾਂ ਕਹਿਤਾ ਬੜੀ ਸੌਖੀ ਪ੍ਰੈਗਨੈਂਸੀ ਹੁੰਦੀ ਹੈ, ਪਰ ਸਾਡੀਆਂ ਭੈਣਾਂ ਨੂੰ ਤਾਂ ਕਈਆਂ ਨੂੰ ਵੇਟ ਕਰਦਿਆਂ ਕਰਦਿਆਂ ਕੋਈ ਪ੍ਰੋਬਲਮ ਨਹੀਂ ਹੈ ਉਹਨਾਂ ਦੇ ਸਰੀਰ 'ਚ, ਨਾ ਮੇਲ 'ਚ ਨਾ ਫੀਮੇਲ 'ਚ, ਤੇ ਪਰ ਉਹਨਾਂ ਨੂੰ ਵੇਟ ਕਰਦਿਆਂ 10-10 ਸਾਲ ਹੋ ਗਏ। ਈਵਨ ਕਿ IVF ਵਾਲਿਆਂ ਨੇ ਵੀ ਹੱਥ ਖੜੇ ਕਰਤੇ ਨੇ, ਵੈਦਾਂ ਤੋਂ, ਹਕੀਮਾਂ ਤੋਂ, ਪਤਾ ਨਹੀਂ ਕਿੱਥੇ ਕਿੱਥੇ, ਜਿੱਥੇ ਨਹੀਂ ਵੀ ਜਾਣਾ ਚਾਹੀਦਾ ਉਹਨਾਂ ਉਹਨਾਂ ਥਾਵਾਂ ਤੇ ਵੀ ਉਹਨਾਂ ਨੇ ਜਾ ਕੇ ਪ੍ਰਾਰਥਨਾਵਾਂ ਕੀਤੀਆਂ ਨੇ, ਬੇਨਤੀਆਂ ਕੀਤੀਆਂ ਨੇ, ਅਰਦਾਸਾਂ ਕੀਤੀਆਂ ਨੇ, ਪਰ ਹਜੇ ਤੱਕ ਜਿਹੜੀ ਆਸ ਹੈ ਉਹ ਬੱਝੀ ਨਹੀਂ ਰਹੀ, ਆਸ ਬੱਝ ਹੀ ਨਹੀਂ ਰਹੀ। ਤੇ ਫਿਰ ਉਹਨਾਂ ਦਾ ਹੱਲ ਤੁਹਾਡੇ ਕੋਲ ਕਿਵੇਂ ਹੈ? ਮਤਲਬ ਤੁਸੀਂ ਦੱਸ ਰਹੇ ਹੋ ਕਿ ਇਹਨੂੰ ਹੋਰ ਸਟਰੋਂਗ ਕਿਵੇਂ ਕੀਤਾ ਜਾਵੇ?
ਸਰ, ਬਹੁਤ ਸੌਖਾ ਤਰੀਕਾ ਹੈ। ਪਹਿਲੀ ਗੱਲ ਤਾਂ ਉਹ ਆਪਣੀ ਜੀਭ ਤੇ ਦੇਖ ਲੈਣ। ਪਿਛਲੀ ਵਾਰ ਵੀ ਅਸੀਂ ਜੀਭ ਦੀ ਗੱਲ ਕੀਤੀ ਸੀਗੀ।
ਕਿਵੇਂ ਜੀ?
ਸਰ, ਜੀਭ ਦੀ ਗੱਲ ਇਦਾਂ ਵੀ ਹੁਣ ਜਿਹੜਾ ਅੱਜ ਡਰਾਈ ਫਰੂਟ ਸਾਰੇ ਪਏ ਆ, ਅਸੀਂ ਰੱਖੇ ਹੋਏ ਆ, ਲੇਡੀ ਨੇ ਵਧੀਆ ਓਵੂਲੇਸ਼ਨ ਵਾਸਤੇ ਇਹਨਾਂ ਚੀਜ਼ਾਂ ਦਾ ਇਨਟੇਕ ਕਰਨਾ ਸਰ, ਜਿਵੇਂ ਕਿ ਵਿਟਾਮਿਨ ਸੀ ਹੋ ਗਿਆ, ਈ ਹੋ ਗਿਆ, ਫਾਈਬਰ ਹੋ ਗਿਆ, ਫੋਲੇਟ ਹੋ ਗਿਆ, ਫੋਲਿਕ ਐਸਿਡ ਹੋ ਗਿਆ, ਇਹ ਸਭ ਚੀਜ਼ਾਂ ਉਹਨਾਂ ਨੇ ਖਾਣੀਆਂ।
ਠੀਕ ਹੈ,
ਪ੍ਰੋਟੀਨ ਇਨਟੇਕ ਉਹਨਾਂ ਨੇ ਕਰਨਾ। ਹੁਣ ਇਹ ਦੇਖੋ ਸਰ, ਹੁਣ ਇਹ ਮੂੰਗ ਦਾਲ ਪਈ ਆ, ਮੂੰਗ ਦਾਲ ਦੇ ਅਸੀਂ ਸਪਰਾਊਟਸ ਤਿਆਰ ਕੀਤੇ ਹੋਏ ਆ। ਸਰ, ਚੱਕਰ ਇਹ ਹੈ ਕਿ ਮਿਹਨਤ ਹੁੰਦੀ ਹੈ, ਟਾਈਮ ਲੱਗਦਾ, ਪਰ ਅਸੀਂ ਲੋਕ ਕੀ ਕਰਦੇ ਹੈਗੇ ਆ, ਅਸੀਂ ਬਾਕੀ ਸਾਰੇ ਦਾ ਤਾਂ ਖਿਆਲ ਰੱਖਦੇ ਆ ਘਰ ਦੇ ਵਿੱਚ, ਪਰ ਲੇਡੀ ਆਪਣਾ ਨਹੀਂ ਵੇਖਦੀ ਕਿ ਮੈਨੂੰ ਖਾਣਾ ਕੀ ਚਾਹੀਦਾ। ਬਾਕੀ ਸਭ ਨੂੰ ਖਵਾ ਦੇਣਾ ਉਹਨੇ, ਘਰ ਦੇ ਵਿੱਚ ਸੱਸ, ਸਹੁਰਾ, ਹਸਬੈਂਡ, ਬੱਚੇ ਸਭ ਦਾ ਧਿਆਨ ਰੱਖਣਾ ਹੈ, ਆਪ ਜੋ ਬਚਿਆ ਉਹਨੇ ਉਹੀ ਖਾਣਾ ਹੈ। ਜਦਕਿ ਜੇ ਮਾਂ ਬਣਨਾ ਤਾਂ ਸਰ ਮੇਰੇ ਕੋਲ ਬੜੇ ਕਪਲ ਆਉਂਦੇ, ਥੋੜਾ ਜਿਹਾ ਇਹ ਵੀ ਦੇਖਣ ਕਿ ਉਹ ਆਪਣੀ ਮਿਸਿਸ ਨੂੰ ਟਾਈਮ ਦੇਣ, ਉਹਦੀਆਂ ਭਾਵਨਾਵਾਂ ਨੂੰ ਸਮਝਣ। ਤੇ ਹੁਣ ਜਿਵੇਂ ਅਸੀਂ ਰੱਖੀ ਸਭ ਤੋਂ ਪਹਿਲੇ ਮੂੰਗ ਸਰ, ਇਹ 'ਚ ਪ੍ਰੋਟੀਨ ਫੁੱਲ ਹੈ, ਠੀਕ ਹੈ। ਤੇ ਨਾਲ ਸਰ ਉਹਨਾਂ ਨੇ ਇਹ ਡਰਾਈ ਫਰੂਟਸ ਅਸੀਂ ਇਹ ਸੌਕ ਕੀਤੇ ਰੱਖੇ ਹੋਏ ਆ, ਜਿਸ ਤਰ੍ਹਾਂ ਕਿ ਉਹਨਾਂ ਨੇ ਬਦਾਮ ਸਰ
ਸਾਰੇ ਭਿਓ ਕੇ ਰੱਖੇ ਹੋਏ ਸੀ,
ਸਭ ਰਾਤੀ ਭਿਉਣੇ ਆ ਉਹਨਾਂ ਨੇ, ਤੇ ਸਵੇਰੇ ਉੱਠ ਕੇ ਉਹਨਾਂ ਨੇ ਇਹਨਾਂ ਚੀਜ਼ਾਂ ਦਾ ਹੀ ਬ੍ਰੇਕਫਾਸਟ ਕਰਨਾ। ਸਰ, ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਤੁਹਾਨੂੰ ਮੈਂ ਕਹਿ ਦਾਂ ਕਿ ਸਰ ਇਹ ਇਨਟੇਕ ਕਰ ਲਓ, ਕੀ ਤੁਹਾਨੂੰ ਲੱਗੂਗਾ ਉਸ ਤੋਂ ਬਾਅਦ ਤੁਹਾਨੂੰ ਬ੍ਰੇਕਫਾਸਟ ਕਰਨ ਦੀ ਲੋੜ ਪਈ ਹੈ?
ਨਹੀਂ ਪੈਣੀ ਜੀ, ਮੈਨੂੰ ਲੱਗਦਾ।
ਸਵਾਲ ਹੀ ਨਹੀਂ ਉੱਠਦਾ। ਤੇ ਸਰ ਇਹ ਸਭ ਚੀਜ਼ਾਂ ਉਹਨਾਂ ਨੇ ਲੈਣੀਆਂ ਕਿੰਨੀਆਂ ਕੁ ਹੈ ਡੇਲੀ? ਉਹਨਾਂ ਨੇ 4 ਬਦਾਮ ਤੇ 2 ਅੰਜੀਰ।
ਠੀਕ ਹੈ, 4 ਬਦਾਮ, 2 ਅੰਜੀਰ।
2 ਅੰਜੀਰ ਲੇਡੀ ਨੇ ਔਰ 4 ਕੁ ਇਹ ਮੁਨੱਕੇ ਸਰ, ਠੀਕ ਹੈ। ਕੋਸ਼ਿਸ਼ ਕਰਨ ਜੇ ਉਹਨਾਂ ਨੂੰ ਕਾਲੇ ਮੁਨੱਕੇ ਮਿਲ ਜਾਣ, ਬਲੈਕ ਰੈਜ਼ਿਨ ਮਿਲ ਜਾਣ ਤੇ ਹੋਰ ਵੀ ਵਧੀਆ ਸਰ, ਠੀਕ ਹੈ। ਔਰ ਆਹ ਪਿਸਤਾ ਹੋ ਗਿਆ ਸਰ ਅਸੀਂ ਰੱਖਿਆ ਹੋਇਆ, ਪਿਸਤਾ ਵੀ ਉਹਨਾਂ ਨੇ ਕੱਚਾ ਪਿਸਤਾ ਲਿਆਣਾ, ਇਹ ਭਿਉਣਾ ਸਰ।
ਅੱਛਾ, ਉਹ ਜਿਹੜਾ ਨਮਕੀਨ ਪਿਸਤਾ ਤਾਂ ਨਹੀਂ ਚੱਲੇਗਾ?
ਨਮਕੀਨ ਨਹੀਂ ਸਰ, ਫਿਰ ਉਹ ਜੀਭ ਦੀ ਗੱਲ ਆ ਗਈ। ਮੈਨੂੰ ਲੱਗਦਾ ਸਰ ਮੈਂ ਜੇ ਇਹਦੇ ਨਾਲ ਪਕੌੜੇ ਰੱਖ ਦਿੰਦੀ, ਤੁਸੀਂ ਇਹ ਨਹੀਂ ਸੀ ਖਾਣਾ, ਪਕੌੜੇ ਨਿਬੇੜ ਜਾਣੇ ਸੀਗੇ। ਫਿਰ ਰੋਲਾ ਤਾਂ ਸਾਰਾ ਜੀਭ ਦਾ ਹੈ ਨਾ ਸਰ। ਅੱਛਾ, ਹੁਣ ਤੁਸੀਂ ਕਰ ਰਹੇ ਸੀ ਗੋਲੀਆਂ ਦੀ ਗੱਲ ਸਰ, ਇਹ ਗੋਲੀਆਂ ਕੀ ਹੈ? ਮੈਂ ਤਾਂ ਕਹਿੰਨੀ ਆ ਵੀ 3 ਦਿਨ
ਠੀਕ ਹੈ ਜੀ, ਠੀਕ ਹੈ,
12 ਗੋਲੀਆਂ, ਅੰਡਾ ਤਿਆਰ।
ਮਤਲਬ 3 ਦਿਨ 12 ਗੋਲੀਆਂ, ਤੇ ਜਿਹਦਾ ਅੰਡਾ ਨਹੀਂ ਤਿਆਰ ਹੁੰਦਾ ਇਹ ਤਿਆਰ ਕਰ ਦੇਣਗੇ।
ਅੰਡਾ ਤਿਆਰ ਸਰ।
ਉਹ ਕਿਵੇਂ ਜੀ?
ਸਰ ਹੁਣ ਇਹ ਗੋਲੀਆਂ ਉਹਨਾਂ ਨੇ ਪੀਰੀਅਡ ਦੇ ਸੈਕਿੰਡ ਡੇ ਸ਼ੁਰੂ ਕਰਨੀਆਂ, ਗਰਭ ਧਾਰਕ।
ਠੀਕ ਹੈ।
ਠੀਕ ਹੈ, ਮੀਨਸ ਅੰਡਾ ਵਧੀਆ ਇਹਨਾਂ ਗੋਲੀਆਂ ਨੇ ਬਣਾਉਣਾ ਬਿਨਾਂ ਸੋਚੇ ਸਮਝੇ ਉਹਨਾਂ ਨੇ। ਜੇ ਨਹੀਂ ਵੀ ਸਾਡਾ ਸੈੱਲ ਲੱਗ ਰਿਹਾ, ਸਾਨੂੰ ਪੇਸ਼ੈਂਟ ਬੜਾ ਉਲਾਂਭਾ ਦਿੰਦੇ ਕਿ ਮੈਡਮ ਸਾਡਾ ਫੋਨ ਨਹੀਂ ਲੱਗਦਾ, ਕੋਈ ਨਹੀਂ, ਐਡਰੈਸ ਦਿੱਤਾ ਹੁੰਦਾ ਹੈਗਾ, ਉਹ ਸਿੱਧਾ ਵੀ ਆਰਡਰ ਕਰ ਸਕਦੇ ਹੈਗੇ ਆ ਤੇ ਜਾਂ ਇਹ ਚੀਜ਼ਾਂ ਇਨਟੇਕ ਕਰ ਸਕਦੇ। ਸਰ ਇਹ ਗਰਭਧਾਰਕ ਗੋਲੀਆਂ ਪੀਰੀਅਡ ਦੇ ਸੈਕਿੰਡ ਡੇ ਤੋਂ ਸ਼ੁਰੂ ਕਰਨੀਆਂ ਤੇ ਉਹਨਾਂ ਦਾ ਓਵੂਲੇਸ਼ਨ ਐਟ ਐਵਰੀ ਕਾਸਟ ਹੋ ਜਾਣਾ, ਓਵੂਲੇਸ਼ਨ ਨਹੀਂ ਰਹਿੰਦਾ। ਹੁਣ ਜੇ ਓਵੂਲੇਸ਼ਨ ਹੋ ਗਿਆ,
ਨਾ ਹੋਣ ਦਾ ਕਾਰਨ ਦੱਸੋਗੇ?
ਸਰ ਨਾ ਹੋਣ ਦਾ ਕਾਰਨ ਉਹਨਾਂ ਦਾ ਗਲਤ ਖਾਣਾ ਪੀਣਾ, ਤੇ ਜਦੋਂ LH hormone ਬਣਨਾ ਹੀ ਨਹੀਂ, ਤੁਸੀਂ ਕਿਹਾ LH hormone ਨਹੀਂ ਬਣਨਾ, ਇਹ ਕਿਉਂ ਨਹੀਂ ਬਣਨਾ? ਕਿਉਂਕਿ ਜਾਂ ਤਾਂ PCOD ਦੀ ਪ੍ਰੋਬਲਮ ਹੋਏਗੀ।
ਪਕਾਉਣ ਵਾਸਤੇ ਵੀ ਮਤਲਬ ਆਂਡਾ ਤੁਸੀਂ ਕਹਿ ਰਹੇ ਵੀ ਆਂਡਾ ਬਣਨਾ ਹੀ ਨਹੀਂ, ਤੇ ਫਿਰ ਉਹ ਬਣਨ ਦੀ ਕੀ ਪ੍ਰਕਿਰਿਆ ਹੈ ਜੀ?
ਸਰ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਨਾ, ਸਰੀਰ ਦੇ ਵਿੱਚ ਅਗਨੀ ਬਹੁਤ ਜ਼ਰੂਰੀ ਹੈ। ਫੋਰ ਐਗਜ਼ਾਮਪਲ ਤੁਸੀਂ ਆਪਣੇ ਘਰ ਆਪਣੀ ਮਿਸਿਸ ਨੂੰ ਕੱਚੀਆਂ ਸਬਜ਼ੀਆਂ ਲਿਆ ਕੇ ਦੇਤੀਆਂ, ਕਿਉਂਕਿ ਤੁਸੀਂ ਤਾਂ ਸਬਜ਼ੀਆਂ ਲਿਆ ਕੇ ਦੇਣੀਆਂ, ਪਕਾਉਣੀਆਂ ਤਾਂ ਉਹਨੇ ਹੈ ਨਾ।
ਠੀਕ ਹੈ।
ਹੁਣ ਐਗ ਰਿਲੀਜ਼ ਹੋ ਗਿਆ, ਐਗ ਬਣ ਰਿਹਾ, ਪਰ ਸਾਡੀ ਵੀ ਤਾਂ ਕੁਝ ਡਿਊਟੀ ਬਣਦੀ ਹੈ ਨਾ ਵੀ ਅਸੀਂ ਉਸ ਐਗ ਨੂੰ, ਪੀਰੀਅਡ ਆ ਰਹੇ ਹੈ ਨਾ ਸਰ, ਅਸੀਂ ਅੱਜ ਕੰਟੈਂਟ ਰੱਖੇ ਕਿ ਪੀਰੀਅਡ ਆਉਂਦੇ ਆ ਪਰ ਅੰਡਾ ਫਿਰ ਵੀ ਨਹੀਂ ਤਿਆਰ ਵਧੀਆ ਹੁੰਦਾ ਤੇ ਫਿਰ ਪ੍ਰੈਗਨੈਂਸੀ ਨਹੀਂ ਹੁੰਦੀ।
ਠੀਕ ਹੈ। ਠੀਕ ਹੈ। ਹਾਂਜੀ।
ਹੁਣ ਸਾਡੀ ਬਾਡੀ ਨੇ ਤਾਂ ਕੰਮ ਕਰਨਾ ਸੀ, ਪੀਰੀਅਡ ਰਿਲੀਜ਼ ਕਰ ਦਿੱਤੇ। ਹੁਣ ਪੀਰੀਅਡ ਕਾਹਦੇ ਰਿਲੀਜ਼ ਹੋਏ ਆ?
ਠੀਕ ਹੈ।
ਵੀ ਕੁਛ ਨਾ ਕੁਛ ਤਾਂ ਅੰਦਰ ਹੈਗਾ। ਅਸੀਂ ਅਗਨੀ ਦੇਣੀ ਹੈ। ਜੇ ਸਬਜ਼ੀਆਂ ਲਿਆ ਕੇ ਅਸੀਂ ਸਿੱਧੀਆਂ ਕਹੀਏ ਵੀ ਇਹ ਬਿਨਾਂ ਗੈਸ ਤੋਂ ਕੱਟ ਕੇ ਅਸੀਂ ਰੱਖ ਦੋ ਸ਼ੈਲਫ ਤੇ, ਕੱਟ ਕੇ ਤੁਸੀਂ ਚੁੱਲ੍ਹੇ ਤੇ ਰੱਖ ਦੋ, ਗੈਸ ਸਟੋਵ ਤੇ ਰੱਖ ਦੋ, ਪੱਕ ਜਾਣਗੀਆਂ ਸਰ ਉਹ?
ਠੀਕ ਹੈ। ਨਹੀਂ ਪੱਕਣਗੀਆਂ ਜੀ, ਕਿਉਂਕਿ ਅਗਨੀ ਨਹੀਂ ਹੈ ਅੰਦਰੋਂ ਨੀਚੇ, ਮਤਲਬ ਅੱਗ ਹੀ ਨਹੀਂ ਲਾਈ ਜਦੋਂ ਅਸੀਂ ਫਲੇਮ ਹੀ ਨਹੀਂ ਕੀਤਾ ਉਹਨੂੰ।
ਕਿਉਂ ਨਹੀਂ ਪੱਕਣਗੀਆਂ? ਬਿਲਕੁਲ ਸਰ, ਤੁਸੀਂ ਗੱਲ ਬਹੁਤ ਛੇਤੀ ਫੜਦੇ ਹੋ ਕਿਉਂਕਿ ਅਸੀਂ ਉਹਨੂੰ ਸੇਕ ਤਾਂ ਦਿੱਤਾ ਹੀ ਨਹੀਂ। ਹੁਣ ਇਸੇ ਤਰ੍ਹਾਂ ਐਗ ਪੀਰੀਅਡ ਆ ਰਹੇ ਹੈ, ਐਗ ਬਣ ਰਿਹਾ, ਪਰ ਅਸੀਂ ਚੰਗੀਆਂ ਚੀਜ਼ਾਂ ਦੇ ਨਾਲ LH hormone ਨੂੰ ਸਰਜ ਹੋਣ ਹੀ ਨਹੀਂ ਦਿੱਤਾਗਾ।
ਅੱਛਾ, ਓਕੇ। ਤੇ ਫਿਰ ਜਿਹੜੀ ਤੁਹਾਡੀਆਂ ਗੋਲੀਆਂ ਨੇ ਕਰਨਗੀਆਂ ਕੰਮ, ਮਤਲਬ ਅਗਨੀ ਦਾ ਕੰਮ ਕਰਨਗੀਆਂ, ਜਿਹੜੀਆਂ ਸਾਡੀਆਂ ਭੈਣਾਂ ਨੂੰ ਇਹ ਖਾਣ ਦਾ ਟਾਈਮ ਨਹੀਂ ਮਿਲਦਾ?
ਇਹ ਜਿਹੜੀਆਂ ਮੇਰੀਆਂ ਪਿਆਰੀਆਂ ਭੈਣਾਂ ਆਲਸਣ ਆ ਨਾ, ਉਹ ਸੁੱਤੀਆਂ ਰਹਿਣ, ਪਰ ਆਹ ਗੋਲੀਆਂ 12 ਖਾ ਲੈਣ ਤੇ ਉਹਨਾਂ ਨੇ ਮਾਂ ਬਣ ਜਾਣਾ ਸਰ। ਤੇ ਹੁਣ ਇਸ ਤੋਂ ਬਾਅਦ ਸਰ, ਹੁਣ ਅੰਡਾ ਅਗਰ ਬਣ ਗਿਆ, ਫਿਰ ਕੰਮ ਹੈਗਾ ਕਿ ਯੂਟਰਸ ਸਾਡਾ ਤਾਕਤਵਰ ਹੋਣਾ ਚਾਹੀਦਾ ਤਾਂ ਹੀ ਅੰਡਾ, ਹਨਾ।
ਜੀ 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 ਜੀ। ਠੀਕ ਹੈ। ਠੀਕ ਹੈ।
ਉਹਦੇ ਲਈ ਸਰ ਆਪਾਂ ਨੇ ਰੱਖਿਆ you power ਯੋਗ।
ਠੀਕ ਹੈ।
You power ਯੋਗ ਲੈ ਲੈਣ ਤਾਂ ਇਹ ਮਹੀਨਾ ਸਰ ਇਧਰੋਂ ਅੰਡਾ ਤਿਆਰ, ਯੂਟਰਸ ਦੇ ਵਿੱਚ ਪਾਵਰ ਆ ਗਈ, ਯੂਟਰਸ ਤਿਆਰ ਤੇ ਇੰਪਲਾਂਟੇਸ਼ਨ ਹੋ ਹੀ ਜਾਣਾ। ਫਿਰ ਵੀ ਆਪਾਂ ਕਹਿੰਦੇ ਆ ਕਿ ਲੁਬਰੀਕੇਸ਼ਨ ਚਾਹੀਦਾ ਵੈਜਾਈਨਾ ਨੂੰ, ਯੂਟਰਸ ਨੂੰ। ਵੈਜਾਈਨਾ ਵਾਸਤੇ ਇਹ ਸੋਮਿਆ ਘਿਓ ਤਿਆਰ, ਸ਼ਤਾਵਰ ਦਾ ਤਿਆਰ ਕੀਤਾ ਸੋਮਿਆ ਘਿਓ ਤਰ, ਲੁਬਰੀਕੇਸ਼ਨ ਇਹਦੇ ਨਾਲ ਤਿਆਰ ਹੋਣੀ ਹੈ।
ਠੀਕ ਹੈ।
ਅੱਜ ਅਸੀਂ ਇਹ ਤਿੰਨੋਂ ਦੇ ਤਿੰਨੋਂ ਹੱਲ ਸਰ ਦੇ ਦਿੱਤੇ ਹੈਗੇ। ਆ ਲਓ ਜੀ, ਅੰਡਾ ਤਿਆਰ, ਯੂਟਰਸ ਸਟਰੋਂਗ, ਲੁਬਰੀਕੇਸ਼ਨ ਤਿਆਰ।
ਠੀਕ ਹੈ। ਕੀ ਬਾਤ।
ਹੁਣ ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਬਾਅਦ ਕੋਈ ਪ੍ਰੋਬਲਮ ਰਹਿ ਜਾਣੀ ਹੈ।
ਤੇ ਪਰ ਫਿਰ ਜਿਨ੍ਹਾਂ ਨੂੰ ਪੀਰੀਅਡਸ ਨਹੀਂ ਆ ਰਹੇ ਜੀ, ਪੀਰੀਅਡਸ ਲਿਆਉਣ ਵਾਸਤੇ, ਜਾਂ ਜਿਨ੍ਹਾਂ ਨੂੰ ਕੋਈ ਨਾ ਕੋਈ ਹੋਰ ਦਿੱਕਤ ਹੈਗੀ ਹੈ, ਰਸੌਲੀਆਂ ਹੈਗੀਆਂ ਨੇ, ਗੰਢਾਂ ਹੈਗੀਆਂ ਨੇ, ਖੂਨ ਦੀ ਘਾਟ ਹੈਗੀ ਹੈ, ਪਿਛਲੀ ਵਾਰ ਤੁਸੀਂ ਦੱਸਿਆ ਸੀ ਕਿ IVF ਵਾਲੇ ਵੀ ਜਿਹੜੇ ਸੁਭਾਗਿਆ ਦਾ ਸਹਾਰਾ ਲੈਂਦੇ ਨੇ, ਉਹ ਕੀ ਚੀਜ਼ ਹੈ ਜੀ?
ਸਰ ਹੁਣ ਤੁਹਾਡਾ ਸਵਾਲ ਹੈ ਪੀਰੀਅਡ ਤੇ, ਜਿਨ੍ਹਾਂ ਦੇ ਪੀਰੀਅਡ ਲੰਬੇ ਲੰਬੇ ਹੋ ਰਹੇ ਨੇ, ਉਹਨਾਂ ਨੂੰ ਰੈਗੂਲਰ ਕਿੱਦਾਂ ਕਰਨਾ?
ਹਾਂਜੀ। ਹਾਂਜੀ।
ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਲਕਸ਼ਮੀ ਟੈਬਲੇਟ ਸਾਡੇ ਤੋਂ ਲੈ ਲੈਣ ਤੇ ਉਹਨਾਂ ਨੂੰ ਰੈਗੂਲੇਟ ਕਰਨ ਵਾਸਤੇ, ਮਤਲਬ ਹਰ ਮਹੀਨੇ ਸਹੀ ਟਾਈਮ ਤੇ ਆਉਣ, ਤਾਂ ਰਾਜਕਿਉਰ ਟੈਬਲੇਟ ਮੈਂ ਨਾਮ ਲੈ ਰਹੀ ਹਾਂ, ਉਹ ਕੱਲੀਆਂ ਰਾਜਕਿਉਰ ਟੈਬਲੇਟ ਮੰਗਾ ਲੈਣ।
ਠੀਕ ਹੈ।
ਉਹ ਵੀ ਉਹਨਾਂ ਨੇ ਇੱਕ ਹਫ਼ਤਾ ਹੀ ਖਵਾਵਾਂਗੇ ਸਰ, ਇੱਕ ਹਫ਼ਤੇ ਦੇ ਵਿੱਚ ਉਹਨਾਂ ਦਾ 45 45 3-3 ਮਹੀਨੇ ਦਾ ਰਹਿੰਦਾ ਪੀਰੀਅਡ ਹਫ਼ਤੇ 'ਚ ਆ ਜਾਊਗਾ ਜੀ।
ਕੀ ਬਾਤ।
ਇਸ ਤੋਂ ਵੱਧ ਕੀ ਪੁੱਛਦੇ ਹੋ? ਹੁਣ ਜੇ ਅਸੀਂ ਗੱਲ ਕਰੀਏ ਸੁਭਾਗਿਆ ਦੀ, ਸਰ ਹਰ ਵਾਰ ਦੀ ਤਰ੍ਹਾਂ ਮੇਰੇ ਬਹੁਤ ਪੇਸ਼ੈਂਟ ਹੈ ਜਿਨ੍ਹਾਂ ਨਾਲ ਮੇਰੀ ਗੱਲਬਾਤ ਹੀ ਨਹੀਂ ਹੁੰਦੀ।
ਹਾਂਜੀ।
ਇਹ ਮੇਰੇ ਕੋਲ ਪਰਸੋਂ ਇੱਕ ਪੇਸ਼ੈਂਟ ਆਇਆ ਸੀਗਾ, ਉਹ ਕਹਿੰਦੇ ਕਿ ਮੈਂ ਨਾਲ ਆਪਣੇ ਫਰੈਂਡ ਨੂੰ ਲੈ ਕੇ ਆਇਓ ਪੇਸ਼ੈਂਟ, ਤੇ ਗੱਲ ਕਰ ਰਹੇ ਸੀ ਕਿ ਮੈਮ ਬਈ ਇਹ ਮੇਰੇ ਫਰੈਂਡ ਦੀ ਵਾਈਫ ਨੂੰ ਪ੍ਰੈਗਨੈਂਸੀ ਠਹਿਰੀ ਹੈ। ਮੈਂ ਕਿ ਕੌਣ ਹੈ ਸਰ ਉਹ ਪੇਸ਼ੈਂਟ? ਉਹ ਪਰਸਨ ਮੇਰੇ ਕੋਲ ਫਿਰ ਬਾਅਦ ਚ ਮਿਲਿਆ ਮੈਨੂੰ ਅੰਦਰ ਆ ਕੇ, ਕਹਿੰਦਾ ਮੈਡਮ ਇੱਕ ਹੀ ਸੁਭਾਗਿਆ ਯੂਜ਼ ਕੀਤੀ ਸੀ ਤੁਹਾਡੀ, ਤੇ ਮੇਰੀ ਵਾਈਫ ਨੂੰ ਉਹਦੀ ਪ੍ਰੈਗਨੈਂਸੀ ਹੋ ਗਈ, ਹੁਣ ਚੌਥਾ ਪੰਜਵਾਂ ਮਹੀਨਾ ਚੱਲ ਰਿਹਾ ਸੀ। ਸੌਭਾਗਿਆ ਮੈਡੀਸਨ ਦੇ ਫਾਇਦੇ ਮੈਂ ਸ਼ਾਰਟਲੀ ਦੱਸ ਦਿੰਦੀ ਹਾਂ ਫਿਰ। ਪ੍ਰੈਗਨੈਂਸੀ ਵਾਸਤੇ, ਐਂਡੋਮੈਟ੍ਰੀਓਸਿਸ ਲਾਈਨਿੰਗ ਪਤਲੀ ਹੈ ਉਹਨੂੰ ਸਟਰੋਂਗ ਕਰਨ ਵਾਸਤੇ, ਐਗ ਨੂੰ ਸਟਰੋਂਗ ਕਰਨ ਵਾਸਤੇ, ਲੋ ਐਮਐਚ ਨੂੰ ਸਰਜ ਕਰਨ ਵਾਸਤੇ। ਜਿਨ੍ਹਾਂ ਦਾ ਆਈਵੀਐਫ ਸਕਸੈਸ ਨਹੀਂ ਹੁੰਦਾ, ਉਹ ਪਹਿਲੀਆਂ 'ਚ ਹੀ ਆਈਵੀਐਫ ਕਰਾਉਣ ਵੇਲੇ ਸੁਭਾਗਿਆ ਸ਼ੁਰੂ ਕਰ ਲੈਣ ਤਾਂ ਪਹਿਲੀਆਂ 'ਚ ਉਹਨਾਂ ਦਾ ਆਈਵੀਐਫ ਵੀ ਸਕਸੈਸ ਹੋ ਜਾਣਾ।
ਜੀ ਮੈਮ। ਅੱਛਾ, ਹੁਣ ਤੁਸੀਂ ਇਹ ਟੈਸਟ ਬਾਬਤ ਦੱਸ ਦਿਓ, ਜਿਹੜਾ ਟੈਸਟ ਜ਼ਿਆਦਾਤਰ ਡਾਕਟਰ ਦੱਸਦੇ ਨਹੀਂ ਹੈਗੇ, ਪਰ ਉਹਨਾਂ ਜੇਕਰ ਸਾਰੀਆਂ ਚੀਜ਼ਾਂ ਠੀਕ ਨੇ, ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਦਾ ਕਹਿਣਾ ਹੈ ਕਿ ਜਿਹੜਾ ਇਹ ਟੈਸਟ ਹੈਗਾ ਜ਼ਿਆਦਾਤਰ ਡਾਕਟਰ ਤਾਂ ਦੱਸਦੇ ਨਹੀਂ ਜੀ ਹੈਗੇ, ਉਹ ਦਵਾਈਆਂ ਖਵਾਉਣ ਲੱਗ ਜਾਂਦੇ ਨੇ।
ਸਰ, ਉਹਨਾਂ ਨੇ ਉਹ ਇਲੈਕਟ੍ਰੋਜਲ ਖਵਾਣੀ ਹੁੰਦੀ ਹੈ ਜੀ, ਫਿਰ ਉਹ ਕਿਉਂ ਦੱਸਣਗੇ?
ਠੀਕ ਹੈ, ਠੀਕ ਹੈ,
ਮੈਂ ਤਾਂ ਇਹ ਕਹਿੰਦੀ ਹਾਂ ਕਿ ਦਵਾਈ ਭਾਵੇਂ ਇਹ ਵੀ ਨਾ ਲੈਣ, ਜਿਹੜੀ ਅਸੀਂ 12 ਗੋਲੀਆਂ ਦੀ ਗੱਲ ਕੀਤੀ, ਉਹ ਸਿਰਫ ਆਪਣਾ ਇਹ ਦੇਖਣ ਵੀ ਸਹੀ ਟਾਈਮ ਤੇ ਅੰਡਾ ਸਾਡਾ ਕਦੋਂ ਰਿਲੀਜ਼ ਹੋ ਰਿਹਾ।
ਠੀਕ ਹੈ,
ਇਹ ਕਿੱਟ ਲੈਣ, ਓਵੂਲੇਸ਼ਨ ਕਿੱਟ, ਤੇ ਇਹ ਉਹ ਯੂਜ਼ ਕਰਨ, ਪਰ ਯੂਜ਼ ਇਹ ਸਹੀ ਟਾਈਮ ਤੇ ਕਰਨ।
ਠੀਕ ਹੈ,
ਇਹ ਨਾ ਹੋਵੇ ਬਈ ਸਰ 14ਵੇਂ ਦਿਨ ਤੋਂ ਬਾਅਦ ਲੱਗੀਆਂ ਰਹਿਣ ਜਾਂ ਉਦੋਂ ਪਹਿਲਾਂ ਹੀ ਸ਼ੁਰੂ ਕਰ ਦੇਣ।
ਠੀਕ ਹੈ।
ਇਹਦਾ ਇੱਕ ਟਾਈਮ ਹੈ, ਇਹ ਪੰਜ ਸਟ੍ਰਿਪ ਦੀ ਇਕੱਠੀ ਪੈਕਿੰਗ ਆਂਦੀ ਹੈਗੀ ਹੈ ਤੇ ਉਹ ਯੂਜ਼ ਕਰਨ ਸਰ। ਇਹ 4 ਕੁ ਦਿਨ ਪਹਿਲੇ ਸ਼ੁਰੂ ਕਰ ਦੇਣ ਭਾਵੇਂ, ਕਿਉਂਕਿ 5 ਦੀ ਸਟ੍ਰਿਪ ਹੈਗੀ ਹੈ, ਤਾਂ 14ਵੇਂ ਦਿਨ ਦੀ ਬਜਾਏ ਉਹ 11ਵੇਂ ਦਿਨ ਹੀ ਸ਼ੁਰੂ ਕਰ ਦੇਣ। ਸਰ, ਇੱਕ ਚੀਜ਼ ਹੋਰ ਸੁਣਨ ਵਾਲੀ ਧਿਆਨ ਰੱਖਣਾ, ਮੰਨ ਲਓ ਪਹਿਲੀ ਵਾਰੀ 'ਚ ਇਹ ਨਹੀਂ, ਦੋਨੋਂ ਲਾਈਨ ਡਾਰਕ ਨਹੀਂ ਹੋਈਆਂ, ਨਹੀਂ ਆਇਆ ਪੋਜ਼ਿਟਿਵ, ਤਾਂ ਉਹ ਵੇਟ ਕਰਨ, ਹਜੇ ਐਗ ਜਿਹੜਾ ਉਹ ਮੈਚਿਓਰ ਨਹੀਂ ਹੋਇਆ।
ਪੋਜ਼ਿਟਿਵ ਨਹੀਂ ਆਈ।
ਤੇ ਸੈਕਿੰਡ ਟਾਈਮ ਕੀ ਹੋਣਾ, ਮੇਬੀ ਅਗਲੇ ਦਿਨ ਲਾਈਟ ਲਾਈਨ ਆਵੇ। ਜਦੋਂ ਲਾਈਟ ਲਾਈਨ ਆ ਗਈ ਤਾਂ ਪਕੜ ਲਓ ਇਸ ਚੀਜ਼ ਨੂੰ ਵੀ ਐਲਐਚ ਹਾਰਮੋਨ ਜਿਹੜਾ ਹੈ ਉਹ ਸਰਜ ਹੋ ਰਿਹਾ, ਮੀਨਸ ਹਜੇ ਲਾਈਟ ਹੈ, ਫਿਰ ਕਵਰ ਕਰੋ,
ਨਾਲ ਦੀ ਨਾਲ ਇਸ ਚੀਜ਼ ਨਾਲ ਕਵਰ ਕਰ ਲਈਏ।
ਨਾਲ ਦੀ ਨਾਲ ਚੀਜ਼ਾਂ ਕਵਰ ਕਰ ਲੈਣਗੀਆਂ ਸਰ। ਅਗਲੇ ਦਿਨ ਤੱਕ ਲਾਈਨ ਡਾਰਕ ਹੋ ਜਾਏਗੀ ਤਾਂ ਉਸ ਟਾਈਮ ਤੇ ਇੰਟੀਮੇਟ ਕਰ ਸਕਦੇ ਆ ਕਪਲ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਇੱਕ ਵਾਰ ਸਾਨੂੰ ਇਹ ਦੱਸ ਦਿਓ ਵੀ ਜਿਹੜੇ ਸਾਡੀਆਂ ਭੈਣਾਂ ਨੇ ਕੋਈ ਆਪਣੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ ਜਾਂ ਆਪਣੇ ਜਿਹੜੇ ਪੀਰੀਅਡਸ ਨਾਲ ਸੰਬੰਧਿਤ, ਆਪਣੀ ਕੁੱਖ ਨਾਲ ਖਾਸ ਕਰਕੇ ਸੰਬੰਧਿਤ ਕੋਈ ਗੱਲਬਾਤ ਕਰਨੀ ਹੈਗੀ ਹੈ, ਤੇ ਉਹ ਰਾਬਤਾ ਤੁਹਾਡੇ ਨਾਲ ਕਿਵੇਂ ਕਰਨ?
ਸਰ, ਫੇਜ਼ 10 ਸੈਕਟਰ 64 ਹੈ ਆਪਣਾ, SCF 61 ਹੈ, ਅਬਵ ਰਿਲਾਇੰਸ ਫਰੈਸ਼ ਸਿਗਨੇਚਰ। ਬੜਾ ਈਜ਼ੀਲੀ ਮੇਰੇ ਨਾਲ ਕੰਟੈਕਟ ਕਰ ਸਕਦੇ ਆ ਮੋਹਾਲੀ ਵਿੱਚ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜਾ ਇੱਕ ਅੰਡਾ ਹੈ ਪਰਫੈਕਟਲੀ ਉਹਨੂੰ ਅਸੀਂ ਸਪਰਮ ਦੇ ਨਾਲ ਜਿਹੜਾ ਮੈਚ ਕਰਵਾ ਸਕਦੇ ਹਾਂ। ਉਹਨਾਂ ਨੇ ਟਾਈਮ ਵੀ ਦੱਸਿਆ, ਟੈਸਟ ਵੀ ਦੱਸਿਆ ਔਰ ਨਾਲੋਂ ਨਾਲ ਦੱਸਿਆ ਕਿ ਕਿਸ ਤਰੀਕੇ ਨਾਲ ਇਹਨਾਂ ਚੀਜ਼ਾਂ ਦਾ ਇਨਟੇਕ ਕਰਕੇ ਹੀ ਸਵੇਰੇ ਸਵੇਰੇ ਸਾਡੀਆਂ ਭੈਣਾਂ ਹੈਗੀਆਂ ਜਿਹੜੀਆਂ ਮਾਂ ਬਣਨ ਦਾ ਸੁੱਖ ਹੈ ਉਹ ਲੈ ਸਕਦੇ ਨੇ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਹ ਵੀਡੀਓ ਇਸ ਬਾਬਤ ਵੀ ਤੁਸੀਂ ਸਾਨੂੰ ਜ਼ਰੂਰ ਆਪਣੀ ਰਾਏ ਦਿਓ। ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਬੈਠਾ ਹੈ ਤਾਂ ਪ੍ਰੇਮ ਵੈਦਾ ਦੀ ਟੀਮ ਦੇ ਨਾਲ ਗੱਲਬਾਤ ਕਰਕੇ ਤੁਸੀਂ ਹਰਮੀਤ ਜੀ ਨਾਲ ਗੱਲਬਾਤ ਕਰਕੇ ਆਪਣਾ ਮਾਮਲਾ, ਆਪਣੇ ਮਨ ਦੇ ਸਵਾਲ, ਆਪਣੇ ਮਨ ਦੀ ਪਰੇਸ਼ਾਨੀ ਹੈ ਜਿਹੜੀ ਉਹ ਤੁਸੀਂ ਇਹਨਾਂ ਨਾਲ ਸਾਂਝੀ ਕਰਕੇ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।